ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਪਤ ਹੈ ਪਾਤਸ਼ਾਹੀ ਦਸਵੀਂ ਕਬੀਉ ਬਾਤ ਬੇਨਤੀ ਚਉਪਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ हमरे दुष्ट सबे तुम काव हो आप हाथ दे मोहि बचावो सुखी बसै मोरे परिवार सेवक सिख सबे करतार मोर शानिज कर दे करिये सब बैरन को आज संगरीये पूर्ण होए हमारी आशा तूर भजन की रह प्यासा ਤੁਮ ਹੈ ਸਾਡ ਕੋਈ ਅਵਰਨਾ ਧਾਉ ਜੋ ਵਰ ਚਾਹੂ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਏ ਹੈ ਚੁਣ ਚੁਣ ਸਤਰ ਹਮਾਰੇ ਮਾਰੀਏ ਆਪ ਹਾਥ ਦੇ ਮੁਝੇ ਬਰੀਏ ਮਰਨ ਕਾਲ ਕਾਤਰਾਸਨ ਬਰੀਏ ਹੂ ਜੋ ਸਦਾ ਹਮਾਰੇ ਪਛਾ ਸਰੀਏ ਤੁਜ ਜੋ ਕਰੀਏ ਰੱਛਾ ਰਾਖ ਲਿਓ ਮੇਰਾ ਖਨਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮੋਹ ਪੂਰੀ ਚਤਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰਿ ਵਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਛਾ ਜਵਨ ਕਾਲ ਜੋਗੀ ਸਿਵ ਕੀਓ ਬੇਦ ਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀਂ ਹੁਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵਦੰਤ ਜਸ਼ਨ ਉਪਜਾਇਓ ਆਦਿ ਅੰਤੇ ਕੈ ਉਤਾਰਾ ਸੋਈ ਗੁਰੂ ਸਮਝਿਓ ਹੁਮਾਰਾ ਨਮਸਕਾਰ ਤਿਸਹੀ ਕੋ ਹੁਮਾਰੀ ਸਕਲ ਪਰਜਾ ਜਿਨਿ ਆਪ ਸਵਾਰੀ ਸੇਵਕਨ ਕੋ ਸੇਵਗੁਣ ਸੁਖ ਦਿਓ ਸਤਰਨ ਕੋ ਪਲ ਮੋ ਬਦ ਕੀਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਛਿੰਟੀ ਤੇ ਕੁੰਚਰੀ ਅਸਥੂਲਾ ਸਭ ਪਰ ਕਿਰਪਾ ਦਿਸ਼ਟ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ एक एक की पीर पहचानै कट कट के पट पट की जानै जब उद करख करा करता रा प्रजा तरत तब दे अपार जब आ करख करत हो कबहु तुम मै मिलत दे धर सबहु जेते बदन सृष्ट सबतारै आप अपनी बूझ उचारै तुम सबहि तेरह तनिरालम जानत भेद भेद हर आलम ਨਰੰਕਾਰ ਨਿਰਭੁਕਾਰ ਨਿਰਲੰਭ ਆਦ ਨੀਲ ਅਨਾਦ ਸੰਭ ਤਾ ਕਾ ਮੂੜੋ ਚਾਰਤ ਪੇਦਾ ਜਾਂ ਕੋ ਭੇਮ ਨ ਪਾਵਤ ਬੇਦਾ ਤਾ ਕਉ ਕਰਪਾ ਹੁਨ ਅਨੁਮਾਨਤ ਮਹਾ ਮੂੜ ਕਸ਼ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਰੰਕਾਰ ਕਾ ਚੀਨਤ ਨ ਭੇਵ ਆਪੇ ਆਪਣੀ ਬੁੱਧ ਹੈ ਜੇਤੀ ਬਰਨਤ ਭਿੰਨ ਭਿੰਨ ਤੋਗੇ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੁਪਸਰੂਪਾ ਰੰਕ ਪਿਓ ਰਾਵ ਕਈ ਭੂਪਾ ਅੰਡਜ ਜੇ ਰਜ ਤੇ ਤਜ ਕੀਨੀ ਉਤਪੁਜ ਖਾਨ ਬੋਰ ਰਜ ਦਿਨੀ कंग पुल राजा अब बैठा कं सिमट पे शंकर कैठा सहगरे श्रेष्ठ दिखाये चंबव आद जुगाद स्वरूप सयंबव अब रक्षा मेरी तुम करो सिख वारिया सिख संगरो दुष्ट जीते उठवत उत्पाता सकल मलेष करो रण काता जे अस तुजता शरणी परे तिनके दुष्ट दुख तवे मरे ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਤਾਰੇ ਜੋ ਕਲ ਕੋ ਇਕ ਬਾਰ ਧਿਆਏ ਹੈ ਤਾਂ ਕੇ ਕਾਲ ਨਿਕਟਨੇ ਹੈ ਅਰਸ਼ਾ ਹੋਏ ਤਾਂ ਹੀ ਸਭ ਕਾਲਾ ਦੁਸ਼ਟ ਰੇਟ ਟਰੇ ਤਤਕਾਲਾ ਕਿਰਪਾ ਦਿੱਟ ਤਨ ਜਾਏ ਨਿਹਰ ਹੋ ਤਾਂ ਕੇ ਤਾਪ ਤਨਕ ਮਹਿ ਹਰ ਹੋ ਅਰੇਦ ਸਿੱਧ ਕਰਮੂ ਸਭ ਹੋਈ ਦੁਸ਼ਟ ਸਾਸ਼ਵ ਥਕੇਨ ਕੋਈ ਇੱਕ ਬਾਰ ਜਿੰਤ ਮੈਂ ਸੰਭਾਰਾ ਕਾਲ ਪਾਸਤੇ ਤਾਹੇ ਉਭਾਰ ਜਿਨ ਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇਰਾ ਖੜਗ ਕੇਤ ਮੈਂ ਸ਼ਰਨ ਤਿਹਾਰੀ ਆਪ ਹਾਥ ਦੈ ਲਿਓ ਭਾਰੀ ਸਰਬ ਠਾਰਮੋ ਹੋ ਸਗਾਈ दुष्ट दुख ते लोब चाई कृपा करी हम पर जग माता grant करा पूरन सुभराता किल बिक सकल देह को हरता दुष्ट दुखहीन कोशय करता श्री अस तुझ जब पए दयाला पूर्ण करा grant तत्काल मन बाषित फल पावे सोई दुखनत सब अपत कोई अढल ਸੁਨੇ ਗੁੰਗ ਜੋ ਜਾਹੇ ਸੁਰਸਨਾ ਪਾਵਈ ਸੁਨੇ ਮੂਡ ਚਿਤ ਲਾਏ ਚਤੁਰਤਾ ਆਵਈ ਦੁਖ ਦਰਦ ਭੋ ਨਿਕਟ ਨਾ ਤਿਨ ਨਰ ਕੇ ਰਹੇ ਹੋ ਜੋ ਯਾਕੀ ਏਕ ਬਾਰ ਚਉਪਈ ਕੋ ਕਹੈ ਚਉਪਈ ਸੰਬਤ 17 ਸਹਸ ਪਣੀਜੈ ਅਰਧ ਸਹਸ ਪੁਨ ਤੀਨ ਕਹੇਜੈ ਭਾਦਰਵ ਸੁਦੀ ਅਸ਼ਟਮੀ ਰਵ ਬਾਰਾ ਤੀਰ ਸੁਦਰਵ ਗ੍ਰੰਥ ਸੁਦਾਰ ਸਵਈਆ ਪਾਏ ਗਹੇ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੈ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕੈ ਮਤ ਏਕ ਨ ਮੰਨਿਓ ਸਿਮਰਤ ਸਾਸਰ ਬੇਦ ਸਬੈ ਬਹੁ ਪੇਦ ਕਹੈ ਹਮ ਏਕ ਨ ਜਾਣਿਓ ਸਰੀਸ ਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਉ ਸਭ ਤੋਏ ਬਖਾਨਿਉ ਦੋਹਰਾ ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰ ਦਵਾਰ ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰ ਦਵਾਰ ਬਾਏ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ